ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ ਚ ਰੱਖਣ ਜੀ। ਸਾਡਾ ਦੀਪੂ ਬੈਰਤਾਂ ਕਰੀ ਜਾਂਦਾ,
ਸਾਂ ਪਈ ਜਾਂਦੀ ਆ।
ਧੁੱਪ ਪੈਂਦੀ ਹੈ ਮੇਰੇ ਦੇ ਪਿੱਛੇ ਬੈਠਾ ਐ ਜੇ ਕਰੀ ਜਾਂਦਾ ਕਿਤੇ ਐਂ ਕਰਨ ਲੱਗ ਜਾਂਦਾ। ਲਓ ਜੀ, ਆਪਾਂ ਮੋਟੇ ਸੂਟ ਆਇਆ ਅੱਜ ਆਪਣੇ ਕੋਲੇ ਪਾਰਸਲ ਤੇ, ਆਪਾਂ ਨੂੰ ਜਾਇਜ਼ ਰੇਟ ਲਾਇਆ ਉਹਨਾਂ ਨੇ, ਕਿਉਂਕਿ ਹੁਣ ਜਿਵੇਂ ਜਿਵੇਂ ਸਰਦੀ ਘਟੂਗੀ ਉਵੇਂ ਉਵੇਂ ਕੱਪੜਿਆਂ ਦੇ ਰੇਟ ਵੀ ਘਟਣਗੇ। ਤੁਹਾਡੇ ਲਈ ਖੁਸ਼ਖਬਰੀ। ਤੇ ਜਿਹੜੇ ਆਪਾਂ ਢਾਈ ਢਾਈ ਸੌ ਚ ਸੂਟ ਵੇਚੇ ਸੀ ਜੀ, ਉਹੀ ਸੇਮ ਕੁਆਲਿਟੀ ਹੋਊ ਜੀ, ਪਰ ਆਪਣੇ ਕੋਲੇ ਹੁਣ ਰੇਟ ਬਿਲਕੁਲ ਘਟ ਕੇ ਆ ਗਿਆ ਜੀ। ਆਪਾਂ ਲਾਵਾਂਗੇ ਤੁਹਾਨੂੰ ਸਿਰਫ ਦੋ ਸੌ ਪੰਦਰਾਂ ਰੁਪਏ ਦਾ। ਦੋ ਸੌ ਪੰਦਰਾਂ ਰੁਪਏ ਦੇ ਵਿੱਚ ਤੁਸੀਂ ਆਹ ਸੂਟ ਲੈ ਸਕਦੇ ਹੋ, ਓਨਲੀ ਦੋ ਸੌ ਪੰਦਰਾਂ ਦਾ। ਇਹ ਆਪਣੇ ਕੋਲੇ ਰੇਟ ਆ ਨਾ ਜਿਹੜੀ ਜੀ ਘਟ ਕੇ ਆਈ ਆ। ਜਿਹੜਾ ਵੀ ਤੁਹਾਨੂੰ ਡਿਜ਼ਾਈਨ ਸੋਹਣਾ ਲੱਗਿਆ।
ਵੈਸੇ ਤਾਂ ਰੇਟ ਆਪਣੇ ਕੋਲੇ ਉਹੀ ਘੱਟ ਹੁੰਦਾ ਜੀ।
ਜਦੋਂ ਸਰਦੀ ਜਾਂਦੀ ਹੈ ਜੀ, ਉਦੋਂ ਮੂਹਰਲੇ ਉਹ ਜਿਹੜੇ ਜਿਨ੍ਹਾਂ ਦਾ ਆਪਾਂ ਕੱਪੜਾ ਆਉਂਦਾ ਜੀ, ਉਹ ਵੀ ਆਪਦੇ ਜਣੋਂ ਵੀ ਘੱਟ ਰੇਟ ਲਾਉਣ ਲੱਗ ਜਾਂਦੇ ਵੀ ਜ਼ਿਆਦਾ ਖਰੀਦਣ, ਕਿਉਂਕਿ ਆਈ ਆਈ ਕੋਈ ਵੀ ਚੀਜ਼ ਹੈ ਜੀ ਸਾਰੀ ਮਹਿੰਗਾ ਲਾਉਂਦੇ ਆ ਜੀ।
ਜਿਹੜੇ ਸ ਉਹਦੇ ਸਾਹਿਬਾ ਦੇ ਆ, ਉਹ ਤਾਂ ਉਹਨਾਂ ਦੀ ਡਿਮਾਂਡ ਪੂਰੀ ਨਹੀਂ ਆ ਰਹੀ, ਉਹ ਤਾਂ ਇੱਕ ਮਹਿੰਗਾ ਚੱਕਤਾ ਕੱਪੜਾ ਉਹਨਾਂ ਨੇ ਵੀ ਪਿੱਛੋਂ ਵੀ।
ਹਾਂ, ਸਾਹਿਬਾਂ ਦੇ ਸੂਟ ਨਹੀਂ ਘਟੇ ਜੀ, ਉਹ ਤਾਂ ਹੁਣ ਵੀ ਨਹੀਂ ਘਟੇ।
ਉਹ ਤਾਂ ਮਹਿੰਗੇ ਹੋਏ ਆ।
ਸਾਨੂੰ ਐ ਸੀ ਵੀ ਮਾੜੇ ਮੋਟੇ ਘਟ ਜਾਣ, ਅਸੀਂ ਲਿਆ ਕੇ ਦੋ ਅਸੀਂ ਦੋ ਦੋ ਰੁਪਈਏ ਹੋਰ ਬਣਾ ਲਵਾਂਗੇ।
ਹੁਣ ਤਾਂ ਮਹਿੰਗੇ ਹੋਏ ਆ ਉਹ, ਘਟੇ ਨਹੀਂ, ਮਹਿੰਗੇ ਹੋਏ ਆ। ਉਹ ਤਾਂ ਜਿਹੜੇ
ਸਾਨੂੰ ਐ ਸੀ ਨਾ ਘਟੂਗਾ ਰੇਟ ਜੀ, ਸਾਹਿਬਾਂ ਦਾ ਨਹੀਂ ਘਟਿਆ ਨਾ।
ਉਹ ਤਾਂ ਸੌ ਡੇਢ ਸੌ ਰੁਪਇਆ ਮਹਿੰਗਾ ਹੋ ਗਿਆ ਸੂਟ।
ਜਿਹੜੇ ਆਪਣੇ ਕੋਲੇ ਕਢਾਈ ਵਾਲੇ ਸੌਲ ਆਉਂਦੇ ਤੇ ਉਹ ਸਾਪੇ ਜਿਹੇ ਵਾਲੇ, ਉਹ ਉਹਨਾਂ ਦਾ ਰੇਟ ਨਹੀਂ ਘਟਿਆ। ਆਹ ਲਓ ਜੀ, ਇੱਕ ਆ ਗਿਆ ਜੀ ਆਹ ਕਲਰ। ਆਹ ਦੇਖੋ, ਤੁਸੀਂ ਕਿਹਾ ਸੀ ਨਾ, ਕਹਿੰਦੇ ਹੌਲੀ ਵੀਡੀਓ ਬਣਾਇਆ ਕਰੋ ਵੀ ਸਾਨੂੰ ਫੋਟੋ ਖਿੱਚਣ ਦਾ ਮੌਕਾ ਦਿਆ ਕਰੋ। ਆਹ ਲੱਕੋ ਚੱਕੋ ਜੀ, ਹੁਣ ਖੜੀ ਆ ਵੀਡੀਓ, ਤੁਸੀਂ ਖਿੱਚ ਲਓ ਫੋਟੋ ਜਿਹੜੀ ਖਿੱਚਣੀ ਹੈ। ਸਿਰਫ ਦੋ ਸੌ ਪੰਦਰਾਂ ਦਾ ਮੋਟਾ ਸੂਟ ਹੈ ਇਹ, ਇਹ ਤੇ ਬੁਰ ਨਹੀਂ ਆਊਗਾ ਜੀ, ਇਹ ਸਾਡੀ ਗਰੰਟੀ ਆ। ਆਹ ਲਓ ਜੀ,
ਵੈਸੇ ਲੇਡੀ ਸੂਟ 'ਤੇ ਕੋਈ ਗਾਰੰਟੀ ਦਿੰਦਾ ਨਹੀਂ, ਪਰ ਫਿਰ ਵੀ ਦੇਈ ਜਾਂਦੇ ਆ ਗਾਰੰਟੀ।
ਇਹ ਤੇ ਬੁਰ ਨਹੀਂ ਆਉਂਦਾ ਜੀ। ਪਰ ਹਾਂ, ਇਹ ਮੈਂ ਤੁਹਾਨੂੰ ਦੱਸ ਦਿੰਨੀ ਆ ਜੀ, ਜਿੱਥੋਂ ਸਾਡਾ ਕੱਪੜਾ ਆਉਂਦਾ, ਚਾਹੇ ਜਿਹੜੀ ਮਰਜ਼ੀ ਵੈਰਾਈਟੀ ਹੋਵੇ, ਉਹ ਗਰੰਟੀ ਕਿਸੇ ਦੀ ਨਹੀਂ ਲੈਂਦੇ।
ਨਹੀਂ, ਜਿੱਥੋਂ ਦੀ ਗੱਲ ਨਹੀਂ, ਕਿਹੜਾ ਮਰਜ਼ੀ ਸ਼ੋਪ 'ਤੇ ਵਗ ਜਾਓ, ਲੇਡੀ ਸੂਟ ਆ, ਭਾਵੇਂ ਤੁਸੀਂ ਪੰਦਰਾਂ ਹਜ਼ਾਰ ਦਾ ਸੂਟ ਲੈ ਲਓ, ਭਾਵੇਂ ਪੰਜਾਹ ਹਜ਼ਾਰ ਦਾ ਲੈ ਲਓ।
ਕਿਉਂ ਤੇਰਾ ਕੁੜਤਾ ਪਜਾਮਾ ਤੂੰ ਲਿਆਇਆ ਸੀਗਾ ਬਠਿੰਡੇ ਤੋਂ, ਤੇ ਉਹ ਵੀ ਇਕੱਠਾ ਹੋ ਹੀ ਗਿਆ ਸੀ, ਧੋਣ ਤੋਂ ਬਾਅਦ ਚੜ ਗਿਆ ਸੀ।
ਮੈਂ ਲੈ ਕੇ ਆਇਆ ਹੋਰ ਪੰਦਰਾਂ ਸੌ ਪਤਾ ਨਹੀਂ ਦੋ ਹਜ਼ਾਰ ਦਾ ਲੈ ਕੇ ਆਇਆ ਸੀਗਾ, ਇੱਕ ਧੋ 'ਚ ਹੀ ਸਮਾ ਕੇ ਧੋ ਕੇ ਸਮਾ ਕੇ ਪਾਇਆ ਸੀਗਾ।
ਹਾਂ, ਉਹ ਚੜ ਗਿਆ ਸੀ। ਆ ਲਓ ਜੀ, ਸਿਰਫ ਦੋ ਸੌ ਪੰਦਰਾਂ ਦੇ ਵਿੱਚ ਮੋਟਾ ਸੂਟ, ਜਿਹੜੇ ਮਰਜ਼ੀ ਮੰਗਾਓ।
ਵੈਸੇ ਤਾਂ ਲੇਡੀ ਸੂਟਾਂ ਦੀ ਗਾਰੰਟੀ ਹੁੰਦੀ ਨਹੀਂ, ਆਪਾਂ ਜਿਹੜਾ ਕੱਪੜਾ ਵਰਤੀ ਨੇ ਆਪਾਂ ਗਾਰੰਟੀ ਦਈਏ ਨੇ, ਹੋਰ ਕਿਸੇ ਨੂੰ ਚਾਹੀਦਾ ਜੀ।
ਆ ਮੇਰੇ ਪਾਏ ਹੋਏ ਜੀ ਇਹਦੇ ਨਾਲ ਦਾ, ਇੱਥੇ ਕੋਈ ਭੋਰਾ ਬੁਰ ਨਹੀਂ, ਕਿੱਦਣ ਦਾ ਸਰਦੀ ਚ ਪਾਇਆ ਜੀ।
ਆਹ ਦੇਖੋ,
ਆ ਦੇਖੋ, ਕੋਈ ਬੁਰ ਨਹੀਂ, ਨਾਲੇ ਪਾ ਪੂ ਕੇ ਇਸ ਟਾਈਮ ਹੀ ਪੈ ਪੂ ਜਾਂਦੇ, ਇੰਨਾ ਟਾਈਮ ਕਿੱਥੇ ਜੀ।
ਆਹ ਕੱਪੜਾ ਵੈਸੇ ਮੰਗਿਆ ਹੀ ਬਹੁਤ ਸੀ ਕਸਟਮਰਾਂ ਨੇ, ਆਹ ਲੀਲਾ ਜਿਹਾ।
ਕਿਹੜਾ?
ਹਾਂ ਹਾਂ, ਮਿਲਿਆ ਨਹੀਂ ਦੁਬਾਰੇ।
ਹਾਂ, ਰੰਗ ਨਹੀਂ ਮਿਲਿਆ। ਆਹ ਦੇਖੋ ਜੀ, ਇਹ ਆਪਣੇ ਕੋਲੇ ਰੰਗ ਇਸ ਟਾਈਮ ਹੈਗੇ ਆ ਜੀ, ਜਿਹੜੇ ਕਿਸੇ ਨੇ ਲੈਣੇ ਹੋਏ। ਸਿਰਫ ਦੋ ਸੌ ਪੰਦਰਾਂ ਦਾ ਸੂਟ ਹੈ ਜੀ ਇਹ, ਓਨਲੀ ਦੋ ਸੌ ਪੰਦਰਾਂ ਦਾ। ਪਾਇਆ ਜਿਵੇਂ ਜਿਵੇਂ ਧੋਈ ਜਾਓਗੇ ਸੋਹਣਾ ਹੋਈ ਜਾਊਗਾ, ਬੁਰ ਨਹੀਂ ਆਉਂਦਾ ਜੀ। ਲੱਦੀ ਇਹਦੇ ਫੋਕਸ ਕਰਿਆ ਕਰੋ, ਕਹਿੰਦੇ ਸਾਨੂੰ ਫੋਟੋ ਖਿੱਚਣ 'ਚ ਪ੍ਰੋਬਲਮ ਆ ਜਾਂਦੀ ਹੈ।
ਵੀਡੀਓ ਦੀ ਕੁਆਲਿਟੀ ਵਧਾ ਲਿਆ ਕਰਨ, ਫਿਰ ਪ੍ਰੋਬਲਮ ਨਹੀਂ ਆਉਂਦੀ।
ਹੈ
ਵੀਡੀਓ ਦੀ ਕੁਆਲਿਟੀ ਵਧਾ ਲਿਆ ਨਾ ਕਰਨ, ਫਿਰ ਪ੍ਰੋਬਲਮ ਨਹੀਂ ਆਉਂਦੀ।
ਹਾਲਾ ਜੀ, ਹੁਣ ਤਾਂ ਤੁਹਾਨੂੰ ਫੋਟੋ ਖਿੱਚਣ ਦਾ ਪੂਰਾ ਮੌਕਾ ਦਿੱਤਾ ਜਾਂਦਾ ਜੀ। ਭੋਰਾ ਬੁਰ ਨਹੀਂ ਆਉਂਦਾ ਜੀ, ਜੇ ਬੁਰ ਆ ਗਿਆ ਸਾਡੀ ਗਾਰੰਟੀ ਆ।
ਆਹ ਦੇਖੋ ਕਲਰ ਬਰਾਊਨ,
ਇੱਕ ਮੈਂ ਤੁਹਾਨੂੰ ਹੋਰ ਦੱਸਦੀ ਹਾਂ ਜੀ, ਮੈਂ ਤਾਂ ਗਦੈਲੇ ਤੇ ਬਣਾ ਕੇ ਸਾੜ ਵੀ ਚੜਾ ਲਿਆ ਗਰਮ ਵਾਲਾ, ਜਿਹੜੇ ਜ਼ਿਆਦਾ ਠੰਡ ਮੰਨਦੇ ਆ। ਮੈਂ ਤਾਂ ਗਲਾਫ ਬਣਾ ਕੇ ਇੱਕ ਆਪਦੇ ਗਦੈਲੇ ਤੇ ਚੜਾ ਲਿਆ।
ਕਿਉਂਕਿ ਕੱਪੜਾ ਸੋਫਟ ਆ ਨਾ ਇਹ।
ਜਿਹੜੇ ਜ਼ਿਆਦਾ ਠੰਡ ਮੰਨਦੇ ਆ ਜੀ, ਆਪਦਾ ਗਲਾਫ ਵੀ ਚੜਾ ਸਕਦੇ ਹੋ ਤੁਸੀਂ ਗਦੈਲੇ ਤੇ, ਬਾਹਲਾ ਸੋਹਣਾ ਗਲਾਫ ਬਣਦਾ ਜੀ ਇਹਦਾ। ਆ ਲਓ ਜੀ, ਜੇ ਦੇ ਜੇ ਤੁਹਾਨੂੰ ਮੈਂ ਰਾਏ ਦਿੰਦੀ ਹਾਂ, ਜੇ ਤੁਸੀਂ ਮੰਜਿਆਂ ਤੇ ਵੀ ਚੜੋਗੇ ਨਾ, ਕਿਉਂਕਿ ਇਹ ਪੰਜ ਮੀਟਰ ਢਾਈ ਮੀਟਰ ਤਾਂ ਮੰਜੇ ਤੇ ਵਾਧੂ ਰਹਿੰਦਾ, ਤਾਂ ਵੀ ਮੰਜਿਆਂ ਤੇ ਕਿੰਨਾ ਟਾਈਮ ਨਹੀਂ ਇਹ ਪੱਟਣੇ, ਕੋਈ ਅੱਠ ਦਸ ਸਾਲ ਨਹੀਂ ਪੱਟਣੇ। ਵੈਸੇ ਤੁਹਾਨੂੰ ਰਾਏ ਦੇ ਰਹੀ ਹਾਂ ਆਪਦੀਆਂ ਵਹਿਬਤਾਂ ਜਿਹੜੀਆਂ ਮੈਂ ਕਰਦੀ ਹਾਂ, ਮੈਂ ਦੋ ਇਹ ਮੰਜਿਆਂ ਤੇ ਚੜਾ ਲਿਆ।
ਹਾਂ, ਦੇਖਿਆ ਮੈਂ। ਰਾਤ ਨੂੰ ਮੈਂ ਦੇਖਿਆ ਨਾ ਗਦੈਲਾ ਜਦੋਂ ਚੱਕ ਚੱਕ।
ਜਿਹੜੇ ਆਪਾਂ ਲਿਆਉਣੇ ਨਾ ਜੀ, ਉਹ ਸੌ ਰੁਪਏ ਦਾ ਸੱਤਰ ਰੁਪਏ ਦਾ ਉੱਤੇ ਚੜਾਉਣ ਜੇ ਵਾਲਾ, ਉਹ ਛੇਤੀ ਪਾਟ ਜਾਂਦਾ, ਬੋਦਾ ਹੋ ਜਾਂਦਾ। ਇਹ ਮੋਟਾ ਸਟੱਫ ਹੈ, ਤੁਸੀਂ ਸਾ ਇੱਕ ਸੂਟ ਦੋ ਮੰਜਿਆਂ ਤੇ ਲੱਗ ਜਾਂਦਾ, ਜਾਣੀ ਕਿ ਇੱਕ ਸੌ ਪੰਜ ਕੁ ਰੁਪਏ 'ਚ, ਸੱਤ ਰੁਪਏ 'ਚ ਤੁਹਾਡੇ ਦੋ ਮੰਜਿਆਂ ਤੇ ਇਹ ਕੱਪੜਾ ਲੱਗ ਜੂਗਾ ਜੀ। ਬਹੁਤ ਸੋਹਣਾ ਲੱਗਦਾ, ਕਿਉਂਕਿ ਨਾ ਇਹ ਪਾਟੇ, ਮੋਟਾ ਸੂਟ। ਮੈਂ ਤਾਂ ਤੁਹਾਨੂੰ ਰਾਏ ਦਿੰਦੀ ਹਾਂ ਜੀ, ਜਿਹੜੇ ਮੈਂ ਆਪਦੇ ਮੰਜਿਆਂ ਤੇ ਲਾਏ ਆ, ਮੈਂ ਕਿਹਾ ਚੱਲ ਇਹਨਾਂ ਨੂੰ ਵੀ ਦੱਸ ਦਈਏ ਵੀ ਮੈਂ ਤਾਂ ਆਹ ਡਾਕਟਰੀ ਕਰ ਲੈਂਦੀ ਹਾਂ। ਆਹ ਹੈ ਜੀ ਲਾਸਟ ਕਲਰ, ਬਾਹਲਾ ਹੀ ਸੋਹਣਾ ਲੱਗਦਾ ਮੰਜਿਆਂ ਤੇ ਲੱਗਿਆ। ਇੱਕੋ ਜਿਹੇ ਮੰਜਿਆਂ ਤੇ ਲਾਉਣਾ ਹੋਵੇ ਤਾਂ ਇੱਕ ਸੌ ਪੰਜ ਕੁ ਰੁਪਏ ਦਾ ਪੈਂਦਾ ਇਹ, ਢਾਈ ਦਾ ਢਾਈ ਮੀਟਰ ਖੁੱਲ੍ਹਾ ਡੁੱਲਾ ਲੱਗਦਾ ਮੰਜੇ ਤੇ, ਪੂਰਾ ਵਧੀਆ ਮੋੜ ਕੇ ਵੀ ਬੰਦੇ ਜਦ ਤੱਕ ਆ ਜਾਂਦਾ। ਸੋ ਇਹ ਸੀ ਦੋ ਸੌ ਪੰਦਰਾਂ ਦਾ ਸੂਟ ਜੀ। ਸਾਥੋਂ ਵੀਡੀਓ ਬਣਾਉਣ 'ਚ ਕੋਈ ਵੀ ਕਮੀ ਹੋ ਜਾਂਦੀ ਹੈ, ਪਲੀਜ਼ ਅਸੀਂ ਸੌਰੀ ਚਾਹੁੰਦੇ ਹਾਂ। ਕੋਸ਼ਿਸ਼ ਸਾਡੀ ਹੁੰਦੀ ਵੀ ਅਸੀਂ ਵਧੀਆ ਚੀਜ਼ ਦਿਖਾਈਏ। ਤੂੰ ਟਿਕ ਜਾ ਓਏ। ਤੇ ਬਾਕੀ ਆਪਣੇ ਕੋਲੇ ਕੱਪੜਾ ਭਾਵੇਂ ਥੋੜ੍ਹਾ ਜਿਹਾ, ਪਰ ਹੈ ਸਾਰੀਆਂ ਵਰਾਇਟੀਆਂ। ਆਪਣੇ ਕੋਲੇ ਚੁੰਨੀ ਵੀ ਮਿਲ ਜਾਂਦੀ ਹੈ ਜੀ ਕੋਟਾ ਡੋਰੀਆ ਡੇਢ ਸੌ ਦੀ, ਤੇ ਆਪਣੇ ਕੋਲੇ ਪਿਓਰ ਬਿਮਲ ਪਿਓਰ ਦੀ ਚੁੰਨੀ ਦੋ ਸੌ ਦੀ, ਢਾਈ ਮੀਟਰ ਚੁੰਨੀਆਂ ਆਪਣੀਆਂ ਢਾਈ ਮੀਟਰ ਦੀਆਂ ਹੁੰਦੀਆਂ। ਸਾਡੇ ਕੋਲੇ ਮਸਲੀਨ ਢਾਈ ਸੌ ਵਾਲੀ ਵੀ ਹੈ, ਤਿੰਨ ਸੌ ਪੱਚੀ ਵਾਲੀ ਵੀ ਹੈ, ਤੇ ਸਾਡੇ ਬਾਹਲੀਆਂ ਚੁੰਨੀਆਂ ਦੇ ਡਿਜ਼ਾਈਨ ਨਹੀਂ ਅਸੀਂ ਰੱਖਦੇ ਜੀ, ਤੇ ਕਮਲ ਚਨੂਨ ਹੈ, ਇਹੀ ਚੀਜ਼ਾਂ ਚੱਲਦੀਆਂ ਜੀ। ਤੇ ਉਹਦੀਆਂ ਵੀ ਲੈ ਕੇ ਆਵਾਂਗੇ ਚੁੰਨੀਆਂ ਜੀ ਔਰਗੈਂਜੇ ਦੀਆਂ, ਉਹ ਵੀ ਚੁੰਨੀਆਂ ਸੋਹਣੀਆਂ ਲੱਗਦੀਆਂ ਬਣੀਆਂ। ਸੋ ਆਪ ਸਭ ਨੂੰ ਮੇਰੇ ਵੱਲੋਂ ਤੇ ਮੇਰੇ ਕਮਲੇ ਜਿਹੇ ਪੁੱਤਰ ਵੱਲੋਂ, ਸੌਰੀ ਸਿਆਣੇ ਜਿਹੇ ਪੁੱਤਰ ਵੱਲੋਂ ਸਤਿ ਸ੍ਰੀ ਅਕਾਲ।